ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਵਿਜੀਲੈਂਸ ਵੱਲੋਂ ਵੱਡਾ ਐਕਸ਼ਨ। ਇਹ ਹੁਣ ਕਾਰਵਾਈ ਸ਼੍ਰੋਮਣੀ ਅਕਾਲੀ ਦਲ ਦੇ ਕਿਸੇ ਵੱਡੇ ਆਗੂ ਤੇ ਨਹੀਂ ਹੋਵੇਗੀ, ਇਹ ਕਾਰਵਾਈ ਹੋਵੇਗੀ Congress ਪਾਰਟੀ ਦੇ ਮੌਜੂਦਾ ਵਧਾਇਕ ਤੇ। ਭਾਜੜਾਂ ਪੈ ਗਈਆਂ ਨੇ। ਇੱਕ ਪਾਸੇ ਚਰਨਜੀਤ ਸਿੰਘ ਚੰਨੀ ਚੀਖਾਂ ਮਾਰ ਰਹੇ ਨੇ ਕਿ ਮੈਂ ਤਾਂ ਮਜੀਠੀਆ ਦੀ ਸਪੋਰਟ ਹੀ ਨਹੀਂ ਕੀਤੀ, ਮੈਂ ਤੇ ਅੱਜ ਵੀ ਬਿਕਰਮਜੀਤ ਸਿੰਘ ਮਜੀਠੀਆ ਨੂੰ ਗਲਤ ਕਹਿੰਦਾ ਹਾਂ ਤੇ ਅਗਾਂਹ ਗਲਤ ਕਹਿੰਦਾ ਰਵਾਂਗਾ ਜਦੋਂ ਤੱਕ ਮੇਰੇ ਦੇ ਵਿੱਚ ਮੇਰੇ ਵਿੱਚ ਸਾਹ ਨੇ, ਕਿਉਂਕਿ ਅੱਜ ਚਰਨਜੀਤ ਸਿੰਘ ਚੰਨੀ ਮੁੱਕਰ ਗਿਆ। ਲੇਕਿਨ ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ, Congress ਅਤੇ ਭਾਰਤੀ ਜਨਤਾ ਪਾਰਟੀ ਦੇ ਵੱਡੇ ਆਗੂ, ਜਿਨ੍ਹਾਂ ਨੇ ਆਪੋ ਆਪਣੇ ਰਾਜ ਦੇ ਵਿੱਚ ਚੰਮ ਦੀਆਂ ਚਲਾਈਆਂ, ਜਿਨ੍ਹਾਂ ਨੇ ਜਾਇਦਾਦ ਨਾਲੋਂ ਵੱਧ ਆਮਦਨ ਇਕੱਠੀ ਕੀਤੀ, ਉਹਨਾਂ ਦੀਆਂ ਫਾਈਲਾਂ ਸਾਡੇ ਕੋਲ ਆ ਚੁੱਕੀਆਂ ਨੇ। ਤੇ ਦੂਸਰੇ ਪਾਸੇ ਉਹ ਮੌਜੂਦਾ ਵਧਾਇਕ, ਉਸ ਦੀ ਧਰਮ ਪਤਨੀ ਅਤੇ ਉਸ ਦੇ ਪੀਏ ਜਿਹੜੇ ਨੇ ਉਹ ਗਾਇਬ ਨੇ, ਉਹ ਸਟੇਜ ਦੇ ਪਿੱਛੇ ਚਲੇ ਗਏ ਨੇ। ਪਹਿਲਾਂ ਪਲਟਵਾਰ ਕੀਤੇ ਗਏ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਵੀ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਅਜਿਹਾ ਹੈ, ਇਹ ਅਜਿਹਾ ਕਰ ਰਿਹਾ। ਨਹੀਂ ਭਾਈ, ਉਹਨਾਂ ਨੇ ਪੱਕੇ ਭਾਂਡੇ ਦੇ ਵਿੱਚ ਪਾਉਣ ਦੀ ਗੱਲ ਕਹਿ ਦਿੱਤੀ ਹੈ। ਉਹਨਾਂ ਕਿਹਾ ਜਿਸ ਤਰ੍ਹਾਂ ਮਜੀਠੀਏ ਨੂੰ ਪਾਇਆ ਹੈ, ਉਸੇ ਤਰ੍ਹਾਂ ਹੁਣ ਆਮ Congress ਪਾਰਟੀ ਦੇ ਮੌਜੂਦਾ ਵਧਾਇਕ ਹਲਕਾ ਜਲੰਧਰ ਤੋਂ ਪ੍ਰਗਟ ਸਿੰਘ, ਜੋ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਐਜ਼ ਏ ਸਪੋਰਟਸ ਮੰਤਰੀ ਸੀ, ਖੇਡ ਮੰਤਰੀ ਸੀ, ਉਸ ਤੋਂ ਬਾਅਦ ਉਹ ਐਜੂਕੇਸ਼ਨ ਮਿਨਿਸਟਰ ਵੀ ਰਹੇ, ਉਸ ਦੀਆਂ ਸਾਰੀਆਂ ਫਾਈਲਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਹੱਥ ਲੱਗ ਚੁੱਕੀਆਂ ਨੇ। ਉਹ ਸਾਰੀਆਂ ਫਾਈਲਾਂ ਉੱਤੇ ਮੋਹਰ ਲਾ ਦਿੱਤੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿ ਹੁਣ ਵਾਰੀ ਹੈ ਪ੍ਰਗਟ ਸਿੰਘ ਦੀ, ਕਿਉਂਕਿ ਪ੍ਰਗਟ ਸਿੰਘ ਵਾਰ-ਵਾਰ ਬੇਬਾਕ ਹੋ ਕੇ ਬੋਲਦੇ ਰਹੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਖਿਲਾਫ, ਲੇਕਿਨ ਗਾਇਬ ਹੋ ਗਏ ਨੇ ਚੋਣ ਗਾਇਬ ਹੋ ਗਏ ਨੇ ਮੈਦਾਨ ਦੇ ਵਿੱਚੋਂ। ਨਾ ਤਾਂ ਉਹਨਾਂ ਦੀ ਧਰਮ ਪਤਨੀ ਦਾ ਸੰਪਰਕ ਹੋ ਰਿਹਾ ਹੈ, ਨਾ ਉਹਨਾਂ ਦੇ ਨਾਲ ਅਤੇ ਨਾ ਉਹਨਾਂ ਦੀ ਪੀਏ ਨਾ ਉਹਨਾਂ ਦੇ ਪੀਏ ਦੇ ਨਾਲ। ਯਾਨੀ ਕਿ ਸਪੋਰਟਸ ਕੋਟੇ ਦੇ ਵਿੱਚ ਵਾਧੂ ਲੁੱਟ ਖਸੁੱਟ ਕੀਤੀ ਗਈ, ਵਾਧੂ ਫੰਡਾਂ ਦੀ ਹੇਰਫੇਰ ਹੋਈ, ਲੱਖਾਂ ਨਹੀਂ ਕਰੋੜਾਂ ਰੁਪਏ ਕਮਾਇਆ ਗਿਆ ਕੈਪਟਨ ਅਮਰਿੰਦਰ ਸਿੰਘ ਦੇ ਰਾਜ ਵੇਲੇ ਜਦੋਂ ਇਹ ਖੇਡ ਮੰਤਰੀ ਸੀ। ਬਾਅਦ ਵਿੱਚ ਫਿਰ ਐਜੂਕੇਸ਼ਨ ਮੰਤਰੀ ਵੀ ਬਣੇ ਜਦੋਂ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਬੁਰੀ ਤਰ੍ਹਾਂ ਹਾਰੀ Congress ਪਾਰਟੀ। ਹਾਲਾਂਕਿ ਝਾਕ ਸੀ ਪ੍ਰਗਟ ਸਿੰਘ ਨੂੰ ਕਿ ਮੈਂ Congress ਪਾਰਟੀ ਦਾ ਪੰਜਾਬ ਤੋਂ ਪ੍ਰਧਾਨ ਬਣਾਂ, ਲੇਕਿਨ ਰੂਪੋਸ਼ ਹੋ ਗਏ ਨੇ ਪ੍ਰਗਟ ਸਿੰਘ। ਤੇ ਦੂਸਰੇ ਪਾਸੇ ਪੂਰੀ ਰਣਨੀਤੀ, ਪੂਰੀ ਰਣ ਜਿਹੜੀ ਰੂਪਰੇਖਾ ਤਿਆਰ ਕਰ ਲਈ ਹੈ ਵਿਜੀਲੈਂਸ ਵੱਲੋਂ। ਦੱਸਿਆ ਜਾ ਰਿਹਾ ਹੈ ਕਿ ਕਿਸੇ ਵੀ ਸਮੇਂ, ਵੱਖ-ਵੱਖ ਚੈਨਲਾਂ ਤੇ ਖਬਰਾਂ ਨਸ਼ਰ ਹੋ ਰਹੀਆਂ ਨੇ, ਕਿਸੇ ਵੀ ਸਮੇਂ ਪ੍ਰਗਟ ਸਿੰਘ ਦੀ ਗ੍ਰਿਫਤਾਰੀ ਹੋ ਸਕਦੀ ਹੈ, ਕਿਉਂਕਿ ਪ੍ਰਗਟ ਸਿੰਘ ਜਿਹੜੇ ਨੇ ਉਹ ਲਗਾਤਾਰ ਜਿਹੜੇ ਨੇ ਘੇਰਦੇ ਰਹੇ ਪੰਜਾਬ ਦੇ ਮੁੱਖ ਮੰਤਰੀ ਨੂੰ, ਕਦੇ ਮੰਤਰੀਆਂ ਨੂੰ, ਕਦੇ ਵਿਧਾਇਕਾਂ ਨੂੰ, ਕਦੇ ਸੂਬੇ ਦੇ ਪੰਜਾਬ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਉੱਤੇ ਤੰਜ ਕੱਸਦੇ ਰਹੇ। ਲੇਕਿਨ ਉਹ ਫਾਈਲਾਂ, ਉਹ ਡਾਕੂਮੈਂਟਸ, ਉਹ ਦਸਤਾਵੇਜ਼ ਹੱਥ ਲੱਗ ਗਏ ਨੇ ਸਰਕਾਰ ਦੇ, ਜਿਨ੍ਹਾਂ ਤੇ ਘਪਲਾ ਕੀਤਾ ਗਿਆ, ਆਮਦਨ ਨਾਲੋਂ ਵੱਧ ਜਾਇਦਾਦ ਬਣਾਈ ਗਈ ਪ੍ਰਗਟ ਸਿੰਘ ਵੱਲੋਂ। ਹੁਣ ਪ੍ਰਗਟ ਸਿੰਘ ਕਹਿੰਦੇ ਨੇ ਕਿ ਗ੍ਰਿਫਤਾਰੀ ਤੋਂ ਪਹਿਲਾਂ ਪਹਿਲਾਂ ਉਹ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦਾ ਜਾਂ ਸੁਪਰੀਮ ਕੋਰਟ ਕੋਰਟ ਦਾ ਅੰਦਰੋਂ ਅੰਦਰੀ ਦਰਵਾਜ਼ਾ ਦਰਵਾਜ਼ਾ ਖੜਕਾਉਣਗੇ ਕਿ ਮੇਰੀ ਗ੍ਰਿਫਤਾਰੀ ਨਾ ਹੋਵੇ। ਇੱਧਰ ਇੱਕ ਚੈਨਲ ਨੇ ਬੜੀ ਵੱਡੀ ਖਬਰ ਦਿੱਤੀ ਹੈ ਕਿ ਕਿਸੇ ਵੀ ਸਮੇਂ ਜਿਹੜਾ ਹੈ ਪ੍ਰਗਟ ਸਿੰਘ ਤੇ ਵੱਡੀ ਕਾਰਵਾਈ ਹੋ ਸਕਦੀ ਹੈ, ਜੋ ਮੌਜੂਦਾ ਹਲਕਾ ਜਲੰਧਰ ਤੋਂ ਕਾਂਗਰਸ ਪਾਰਟੀ ਦੇ ਵਿਧਾਇਕ ਨੇ। ਧੰਨਵਾਦ।